ਓਵਰਲੋਡ ਟਿੱਪਰ ਬਣਿਆ ਕਾਲ, ਐਕਟਿਵਾ ਸਵਾਰ ਨੌਜਵਾਨ PGI ਰੈਫਰ, ਬਿਮਾਰ ਮਾਪਿਆਂ ਦਾ ਸਹਾਰਾ ਖਤਰੇ ਵਿੱਚ। ਕਹਿਰ ਬਣਿਆ ਓਵਰਲੋਡ ਟਿੱਪਰ, ਐਕਟਿਵਾ ਸਵਾਰ ਨੂੰ ਦਰੜਿਆ, ਇੱਕ ਦੀ ਹਾਲਤ ਨਾਜ਼ੁਕ। ਬਿਮਾਰ ਮਾਪਿਆਂ ਦੇ ਹੰਝੂ ਹਿਲਾ ਰਹੇ ਨੇ ਰੂਹ। ਆਖਿਰ ਹਾਦਸੇ ਦਾ ਕੌਣ ਹੈ ਅਸਲੀ ਜ਼ਿੰਮੇਦਾਰ? ਕੀ ਪ੍ਰਸ਼ਾਸਨ ਸਿਰਫ ਤਮਾਸ਼ਾ ਵੇਖੇਗਾ ਜਾਂ ਇਹਨਾਂ ਮੌਤ ਦੇ ਸੌਦਾਗਰਾਂ ਤੇ ਨਕੇਲ ਕੱਸੇਗਾ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਸੜਕਾਂ ਤੇ ਦੌੜਦੇ ਓਵਰਲੋਡ ਟਿੱਪਰ ਆਮ ਲੋਕਾਂ ਲਈ ਮੌਤ ਦੇ ਸੌਦਾਗਰ ਬਣਦੇ ਜਾ ਰਹੇ ਹਨ। ਅੱਜ ਫਿਰ ਤੇਜ਼ ਰਫ਼ਤਾਰ ਅਤੇ ਪ੍ਰਸ਼ਾਸਨਿਕ ਅਣਗਹਿਲੀ ਨੇ ਇੱਕ ਹੱਸਦੇ ਵਸਦੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਗ੍ਰਹਿਣ ਲਗਾ ਦਿੱਤਾ ਹੈ। nangal ਦੇ ਕਰੀਬੀ ਐਮਪੀ ਦੀ ਕੋਠੀ ਵਿਖੇ ਇੱਕ ਓਵਰਲੋਡ ਟਿੱਪਰ ਨੇ ਐਕਟਿਵਾ ਸਵਾਰ ਦੋ ਨੌਜਵਾਨਾਂ ਨੂੰ ਬੁਰੀ ਤਰ੍ਹਾਂ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹਨ। ਹਾਦਸਾ ਇੰਨਾ ਭਿਆਨਕ ਸੀ ਕਿ ਐਕਟਿਵਾ ਦੇ ਪਰਖੱਚੇ ਉੱਡ ਗਏ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਕ ਚਾਲਕ ਦੀ ਲਾਪਰਵਾਹੀ ਸਾਫ਼ ਦਿਖਾਈ ਦੇ ਰਹੀ ਸੀ। ਅੱਜ nangal ਦੀਆਂ ਸੜਕਾਂ ਉੱਤੇ ਸਿਰਫ ਇੱਕ ਹਾਦਸਾ ਨਹੀਂ ਹੋਇਆ, ਸਗੋਂ ਸਾਡੇ ਸਿਸਟਮ ਦਾ ਜਨਾਜ਼ਾ ਨਿਕਲਿਆ ਹੈ। ਇੱਕ ਪਾਸੇ ਓਵਰਲੋਡ ਟਿੱਪਰਾਂ ਨੇ ਦੋ ਨੌਜਵਾਨਾਂ ਨੂੰ ਦਰੜ ਦਿੱਤਾ ਤੇ ਦੂਜੇ ਪਾਸੇ ਮੌਕੇ ਉੱਤੇ ਐਂਬੂਲੈਂਸ ਤੱਕ ਨਹੀਂ ਪਹੁੰਚੀ। ਸੜਕ ਉੱਤੇ ਤੜਫਦੇ ਰਹੇ ਨੌਜਵਾਨ, ਪਰ 108 ਦੀ ਘੰਟੀ ਵੱਜਦੀ ਰਹੀ, ਗੱਡੀ ਨਹੀਂ ਆਈ। ਐਂਬੂਲੈਂਸ ਕਿੱਥੇ ਸੀ? ਨੇਤਾ ਜੀ, ਤੁਸੀਂ ਵੱਡੇ ਵੱਡੇ ਸਿਹਤ ਮੇਲੇ ਲਗਾਉਂਦੇ ਹੋ, ਪਰ ਜਦੋਂ ਸੜਕ ਉੱਤੇ ਨੌਜਵਾਨ ਤੜਫ ਰਿਹਾ ਸੀ ਤਾਂ ਤੁਹਾਡੀ ਸਰਕਾਰੀ ਐਂਬੂਲੈਂਸ ਕਿੱਥੇ ਸੀ? ਜੇਕਰ ਸਮੇਂ ਸਿਰ ਗੱਡੀ ਆ ਜਾਂਦੀ ਤਾਂ ਸ਼ਾਇਦ ਹਾਲਤ ਇੰਨੇ ਗੰਭੀਰ ਨਾ ਹੁੰਦੇ। ਇਸ ਲਾਪਰਵਾਹੀ ਦਾ ਜ਼ਿੰਮੇਦਾਰ ਕੌਣ ਹੈ? ਸ਼ਹਿਰ ਦੀਆਂ ਸੜਕਾਂ ਉੱਤੇ ਮੌਤ ਬਣ ਕੇ ਦੌੜਦੇ ਇਹ ਓਵਰਲੋਡ ਟਿੱਪਰ ਕਿਸ ਦੀ ਸ਼ਹਿ ਤੇ ਚੱਲ ਰਹੇ ਹਨ? police ਚੁੱਪ ਕਿਉਂ ਹੈ? ਇਸ ਹਾਦਸੇ ਨੇ ਸਾਬਿਤ ਕਰ ਦਿੱਤਾ ਹੈ ਕਿ ਇੱਥੇ ਨਾ ਸੜਕ ਸੁਰੱਖਿਆ ਹੈ ਤੇ ਨਾ ਹੀ ਸਿਸਟਮ। ਅਸੀਂ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਜਾਗੇ, ਜ਼ਖਮੀਆਂ ਦੇ ਇਲਾਜ ਦਾ ਸਾਰਾ ਖਰਚਾ ਸਰਕਾਰ ਜਾਂ ਪ੍ਰਸ਼ਾਸਨ ਚੁੱਕੇ। ਇਸ ਹਾਦਸੇ ਦਾ ਸਭ ਤੋਂ ਦਰਦਨਾਕ ਪਹਿਲੂ ਪੀੜਤ ਦੇ ਘਰ ਦੇ ਹਾਲਤ ਹਨ। ਜ਼ਖਮੀ ਨੌਜਵਾਨ ਦੇ ਮਾਤਾ-ਪਿਤਾ ਬਜ਼ੁਰਗ ਅਤੇ ਬਿਮਾਰ ਹਨ। ਜਦੋਂ ਉਹਨਾਂ ਨੂੰ ਆਪਣੇ ਪੁੱਤ ਦੀ ਹਾਲਤ ਦਾ ਪਤਾ ਲੱਗਾ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹ ਬੇਬਸ ਮਾਪੇ ਜੋ ਆਪਣੇ ਬੁਢਾਪੇ ਦੇ ਸਹਾਰੇ ਦੀ ਸਲਾਮਤੀ ਲਈ ਦੁਆਵਾਂ ਮੰਗ ਰਹੇ ਹਨ, ਨੂੰ ਵੇਖ ਕੇ ਹਰ ਅੱਖ ਨਮ ਹੈ। ਸਵਾਲ ਇਹ ਹੈ, ਜੇਕਰ ਰਾਹੁਲ ਦੀ ਲੱਤ ਠੀਕ ਨਾ ਹੋਈ ਤਾਂ ਇਹਨਾਂ ਬਜ਼ੁਰਗਾਂ ਦਾ ਸਹਾਰਾ ਕੌਣ ਬਣੇਗਾ? ਲੋਕਾਂ ਵਿੱਚ ਭਾਰੀ ਰੋਸ਼ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਟਿੱਪਰ ਚਾਲਕ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਪੀੜਤ ਪਰਿਵਾਰ ਦੀ ਮਦਦ ਕੀਤੀ ਜਾਵੇ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਸਿਰਫ ਤਮਾਸ਼ਾ ਵੇਖੇਗਾ ਜਾਂ ਇਹਨਾਂ ਮੌਤ ਦੇ ਸੌਦਾਗਰਾਂ ਤੇ ਨਕੇਲ ਕੱਸੇਗਾ। ਜਾਗੋ ਪ੍ਰਸ਼ਾਸਨ ਜਾਗੋ, ਸਾਨੂੰ ਸੜਕਾਂ ਤੇ ਹਾਦਸੇ ਨਹੀਂ, ਸੁਰੱਖਿਆ ਚਾਹੀਦੀ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਮੇਰਾ ਨਾਮ ਕਰਨੈਲ ਸਿੰਘ ਹੈ ਜੀ। ਭਾਜੀ, ਅਸੀਂ ਪਿੰਡ ਹੰਬੇਵਾਲ ਤੋਂ ਰਹਿਣ ਵਾਲੇ। ਭਾਜੀ, ਪਿੰਡ ਤੋਂ ਅਸੀਂ ਇੱਕ ਥੇੜੇ ਪਿੰਡ ਚੱਲੇ ਸੀਗਾ ਮੋਢਾ ਮਿਲਾਉਣ। ਮੈਂ ਮੋਢਾ ਮੇਰਾ ਦਰਦ ਕਰਦਾ ਸੀਗਾ, ਮੈਂ ਕਿਹਾ ਚੱਲ ਮੋਢਾ ਦਿਖਾ ਕੇ ਲੈ ਕੇ ਆਉਂਦੇ ਹਾਂ। ਭਾਜੀ, ਜਿੱਦਾਂ ਇੰਡੀਕੇਟਰ ਲਾਇਆ, ਮੈਂ ਟਰਨ ਕਰ ਰਿਹਾ, ਉਹ ਗੱਡੀ ਇੱਕਦਮ ਆ ਕੇ ਵੱਜੀ ਵਿੱਚ। ਜੇ ਵੱਜ ਗਈ, ਚਲ ਤੂੰ ਰੋਕ ਤਾਂ ਲੈ ਘੱਟ ਤੋਂ ਘੱਟ। ਭਾਜੀ, ਘੜੀਸਦਾ ਲੱਗਾ, 100 ਮੀਟਰ ਘੜੀਸ ਦੇ ਕੇ ਭਾਜੀ। ਟਿੱਪਰ ਸੀਗਾ ਭਾਜੀ, ਭਾਜੀ ਭਰਿਆ ਸੀਗਾ, ਲੋਡ ਟਿੱਪਰ ਹੈ। ਨਹੀਂ ਭਾਜੀ, ਉਹਨੇ ਦੇਖਿਆ ਬਸ ਕਿੱਦਾਂ ਸੱਟ। ਭਾਜੀ, ਮੇਰੇ ਤਾਂ ਪੈਰ ਫ੍ਰੈਕਚਰ, ਦੂਏ ਮੁੰਡੇ ਦੀ ਲੱਤ ਗਈ ਭਾਜੀ, ਉਹ ਲੱਤ ਉਮਰ ਭਰ ਦੀ ਅਪਾਹਿਜ ਹੋ ਗਿਆ ਭਾਜੀ ਉਹ ਤਾਂ।
ਭਾਜੀ, ਮੈਂ ਡਰਾਈਵਰ ਬਾਹਰੋਂ ਆਇਆ ਭਾਜੀ, ਛੁੱਟੀ ਆਵਾ ਮੈਂ ਭਾਜੀ। ਹਾਦਸੇ ਦਾ ਕਾਰਨ ਹੈ ਹੀ ਆ ਭਾਜੀ।
ਭਾਜੀ, ਐਕਸੀਡੈਂਟ, ਐਕਟਿਵਾ ਜਾ ਰਿਹਾ ਦਾ ਮੁੰਡਾ, ਠੀਕ ਹੈ, ਟਿੱਪਰ ਵੱਜਿਆ ਬਹੁਤ ਬੁਰੇ ਤਰੀਕੇ ਨਾਲ, ਠੀਕ ਹੈ। ਉਹਨਾਂ ਦੀ ਲੱਤ ਵਿਚਾਰੀ ਦੀ ਵਿੱਚ ਆ ਗਈ ਟਿੱਪਰ ਦੇ। ਬਹੁਤ ਮੈਂ ਕਹਿੰਦਾ ਇੰਨਾ ਭਿਆਨਕ ਸੀਨ ਹੋਇਆ, ਗੱਲ ਛੱਡ ਦੋ। ਇੱਕ ਲੱਤ ਵਿਚਾਰੀ ਦੀ ਪੂਰੀ ਡੈਮੇਜ ਹੋ ਗਈ, ਦੂਸਰੀ ਲੱਤ ਵੀ ਨੁਕਸਾਨ ਹੋਇਆ ਵਾ। ਮੁੰਡੇ ਦੀ ਪੂਰੀ ਜ਼ਿੰਦਗੀ ਇੱਕ ਤਰ੍ਹਾਂ ਬਈ ਸਮਝ ਲਓ ਖਤਮ ਹੋ ਗਈ। ਇੱਕ ਰੋਡ ਦੀ ਬਹੁਤ ਦਿੱਕਤ ਹੈ, ਇੰਨਾ ਛੋਟਾ ਰੋਡ ਹੋਣ ਕਰਕੇ ਹਰੇਕ ਰੋਜ਼ ਰੋਜ਼ ਸਾਡੀ ਦੁਕਾਨ ਦੇ ਬਾਹਰ ਵੀ ਘੱਟੋ ਘੱਟ ਰੋਜ਼ ਦਿਨ ਦੇ 8-10 ਐਕਸੀਡੈਂਟ ਪੱਕੇ ਹੀ ਹੈ, ਕੋਈ ਛੋਟਾ ਹੋਵੇ, ਕੋਈ ਵੱਡਾ ਹੋਵੇ। ਰੋਡ ਤਾਂ ਵੈਸੇ ਬਣਨਾ ਚਾਹੀਦਾ ਬਾਈ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਸਾਡੇ ਪੰਜਾਬ ਸਰਕਾਰ ਨੂੰ ਬੇਨਤੀ ਹੈ, ਰੋਡ ਤਾਂ ਸਭ ਤੋਂ ਪਹਿਲਾਂ ਜ਼ਰੂਰੀ, ਜਿਹੜੀ ਜ਼ਰੂਰੀ ਚੀਜ਼ ਹੈ ਬਣਾਉਣਾ ਉਹਨਾਂ ਨੂੰ। ਭਾਈ ਰੋਜ਼ ਐਕਸੀਡੈਂਟ ਹੁੰਦੇ ਇੱਥੋਂ ਪੂਰਾ ਲੈ ਕੇ ਆਪਣੇ ਸਾਡੀ ਦੁਕਾਨ ਦੇ ਬਾਹਰ ਹੀ, ਐਮਪੀ ਕੋਠੀ ਦੁਕਾਨ ਹੈ ਆਪਣੀ, ਦੁਕਾਨ ਦੇ ਬਾਹਰ ਹੀ ਰੋਜ਼ ਦੇ ਭਾਜੀ ਤਿੰਨ ਚਾਰ ਐਕਸੀਡੈਂਟ ਪੱਕੇ ਹੀ ਹੋਣੇ ਹੋਣੇ ਆ। ਵੱਡੇ ਹੁੰਦੇ, ਦੇਖੋ ਕਿੱਡਾ ਵੱਡਾ ਚਾਂਸ ਹੋ ਗਿਆ ਜੀ, ਇਹਦੀ ਛੋਟੇ ਛੋਟੇ ਐਕਸੀਡੈਂਟ ਬਹੁਤ ਹੁੰਦੇ ਭਾਜੀ। ਉਸ ਤੋਂ ਬਾਅਦ ਭਾਈ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ 108 ਤੇ। ਪਹਿਲਾਂ ਤਾਂ 15-20 ਫੋਨ ਤੋਂ ਬਾਅਦ ਚੱਕਿਆ ਨਹੀਂ ਫੋਨ ਉਹਨਾਂ ਨੇ। ਉਸ ਤੋਂ ਬਾਅਦ ਜਦੋਂ ਚੱਕਿਆ, ਫਿਰ ਉਹ ਕਹਿੰਦੇ ਗੱਲ ਕਿੱਥੋਂ ਬੋਲ ਰਹੇ, ਸਾਰਾ ਦੱਸਿਆ ਉਹਨਾਂ ਨੂੰ, ਕਿੱਦਾਂ ਸਮਝਾਇਆ ਉਹਨਾਂ ਨੂੰ ਕਿੱਦਾਂ ਬੋਲ ਰਹੇ। ਫਿਰ ਉਹ ਕਹਿੰਦੇ 2 ਮਿੰਟ ਵੇਟ ਕਰੋ ਕਿ ਅੱਗੇ ਤੁਹਾਨੂੰ ਅੱਗੇ ਕੋਲ ਲਾਉਂਦੇ ਆ। ਕੋਲ ਅੱਗੇ ਲਾਈ, ਫਿਰ ਅੱਧਾ ਘੰਟਾ 10-15 ਮਿੰਟ ਤਾਂ ਉੱਥੇ ਵੇਸਟ ਹੋ ਗਏ ਭਾਜੀ, ਖੜੇ ਰਹੇ। ਇੰਨੀ ਦੇਰ ਨੂੰ ਐਂਬੂਲੈਂਸ ਕੋਈ ਨਹੀਂ ਆਈ ਜੀ। ਵੇਟ ਕਰੇ, ਕਹਿੰਦੇ ਅੱਗੇ ਤੁਹਾਡੀ ਕੋਲ ਲਾਉਂਦੇ ਆ। ਕੋਲ ਲਾਈ ਭਾਜੀ, ਪਰ ਮੁੜ ਕੇ ਕਹਿੰਦੇ ਐਂਬੂਲੈਂਸ ਸਾਰੀ ਵਿਅਸਤ ਹੈ, ਸੋਰੀ ਨਹੀਂ ਆ ਸਕਦੀ। ਫਿਰ ਕਹਿੰਦੇ ਐਮਰਜੈਂਸੀ ਤੇ ਕੋਲ ਕਰੋ 112 ਤੇ ਜੀ। ਐਮਰਜੈਂਸੀ 12 ਕੋਲ ਕਰ ਰਹੇ, ਉਹ ਵੀ ਕੋਈ ਜਵਾਬ ਨਹੀਂ ਦੇ ਰਹੇ ਭਾਜੀ। ਫਿਰ ਕੁਦਰਤੀ ਇੱਥੋਂ ਆਟੋ ਆ ਰਿਹਾ ਸੀਗਾ, ਆਟੋ ਦੇ ਪਿੱਛੇ ਬਿਠਾ ਕੇ ਦੇਖ ਲਓ, ਐਡੀ ਵੱਡੀ ਭਿਆਨਕ ਹਾਦਸਾ ਹੋਣ ਤੋਂ ਬਾਅਦ ਵੀ ਕਿਸੇ ਦੀ ਕੋਈ ਅਣਗਹਿਲੀ, ਇੰਨੀ ਅਣਗਹਿਲੀ ਹੈ ਬਈ ਥੋੜੀ ਐਂਬੂਲੈਂਸ ਦਾ ਇੰਤਜ਼ਾਮ ਹੋਣਾ ਚਾਹੀਦਾ। ਛੋਟੀ ਜਿਹੀ ਐਂਬੂਲੈਂਸ ਬਹੁਤ ਵੱਡੀ ਚੀਜ਼ ਨਹੀਂ ਹੈ, ਐਂਬੂਲੈਂਸ ਦਾ ਇੰਤਜ਼ਾਮ ਹੋਣਾ ਚਾਹੀਦਾ। ਬਹੁਤ ਮੁਸ਼ਕਲ ਨਾਲ ਭਾਈ ਨੂੰ ਬਿਠਾ ਕੇ ਹੀ ਕੰਬਲ ਕੁੰਬਲ ਪਾ ਕੇ ਚੀਕਦਾ ਆਇਆ ਬਾਈ ਪੂਰੇ ਰਸਤੇ ਭਾਈ। ਐਂਬੂਲੈਂਸ ਹੁੰਦੀ ਸ਼ਾਇਦ ਇੰਨੀ ਦਰਦ ਨਾ ਹੁੰਦੀ, ਥੋੜਾ ਬਹੁਤਾ ਇੰਜੈਕਸ਼ਨ ਵਗੈਰਾ ਲਾ ਗਿਆ ਤਾਂ ਥੋੜਾ ਆਰਾਮ ਮਿਲ ਜਾਂਦਾ ਭਾਈ।
ਤੁਹਾਨੂੰ ਲੱਗਦਾ ਕਿ ਇੰਨਾ ਵੱਡਾ ਹਾਦਸਾ ਹੋ ਗਿਆ, ਜ਼ਿੰਮੇਵਾਰ ਕੌਣ ਹੈ, ਕਿਸ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕੌਣ ਜਵਾਬਦੇਹ ਹੈ?
ਜ਼ਿੰਮੇਵਾਰੀ ਭਾਈ ਤਾਂ ਦੇਖੋ, ਜ਼ਿੰਮੇਵਾਰੀ ਤਾਂ ਕਿਸੇ ਦੀ ਵੀ ਨਹੀਂ ਏਦਾਂ। ਇਹ ਸਾਰੇ ਕਹੋਗੇ ਟਿੱਪਰ ਦੀ ਗਲਤੀ ਹੈ, ਟਿੱਪਰ ਨੇ ਮਾਰਿਆ ਜੀ, ਕੋਈ ਕਹੂਗਾ ਮੁੰਡੇ ਦੀ ਗਲਤੀ ਹੈ, ਮੁੰਡਾ ਵਿੱਚ ਆ ਗਿਆ ਜੀ। ਦੇਖੋ ਹੁਣ ਜ਼ਿੰਮੇਵਾਰੀ ਤਾਂ ਭਾਈ ਕਿਸੇ ਦੀ ਵੀ ਨਹੀਂ ਲੈ ਸਕਦੇ ਏਦਾਂ, ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਹੈਗੀ ਐਂਬੂਲੈਂਸ ਦੀ ਭਾਈ।
ਮੰਨਦੇ ਹੋ ਕਿ ਜੇ ਰੋਡ ਚੌੜੇ ਹੁੰਦੇ,
ਰੋਡ ਭਾਈ ਸਭ ਤੋਂ ਪਹਿਲਾਂ ਰੋਡ ਹੀ ਹੈ ਨਾ, ਰੋਡ ਵੱਡਾ ਹੁੰਦਾ ਇੰਨੇ ਵੱਡੇ ਕੰਮ ਹੋਣੇ ਹੀ ਬੰਦ ਹੋ ਜਾਣੇ ਭਾਈ। ਐਕਸੀਡੈਂਟ ਤਾਂ ਚਲੋ ਸਾਰੀ ਦੁਨੀਆ 'ਚ ਹੁੰਦੇ ਆ, ਪਰ ਇੱਧਰ ਸਾਡੇ ਜਿਹੜੇ ਰੋਜ਼ ਹੁਣ ਇੱਕੋ ਇੱਕੋ ਸੜਕ ਤੇ 100-100 ਐਕਸੀਡੈਂਟ ਹੋਣ ਤਾਂ ਫਿਰ ਰੋਡ ਦਾ ਭਾਈ ਸਭ ਤੋਂ ਪਹਿਲਾਂ ਦੋਸ਼ ਆਇਆ ਨਾ। ਇਹ ਐਕਸੀਡੈਂਟ ਤਾਂ ਇਹਦਾ ਹੋਣੀ, ਰੋਡ ਬਣਨ ਤੋਂ ਬਾਅਦ ਬੰਦ ਹੋ ਜਾਣੇ, ਪਰ ਥੋੜੇ ਘੱਟ ਜਾਣੇ ਭਾਈ, ਅੱਧੇ ਗਿਆ 10% ਐਕਸੀਡੈਂਟ ਰਹੇ ਨੇ ਸਾਰੇ, ਹੁਣ 100% ਐਕਸੀਡੈਂਟ ਚੱਲ ਰਿਹਾ ਜੀ।
ਸਪੀਡ ਬ੍ਰੇਕਰ ਬਰੇ ਹੁਣ। ਤੁਸੀਂ ਮੰਨਦੇ ਹੋ ਕਿ ਇਸ ਰੋਡ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਭਲਾਨ ਵਾਲਾ ਰੋਡ ਬੰਦ ਹੈ, ਸਾਰੀ ਟ੍ਰੈਫਿਕ ਇੱਧਰ ਹੈ?
ਭਾਜੀ ਹਾਂਜੀ ਭਾਜੀ, ਟ੍ਰੈਫਿਕ ਤੁਸੀਂ ਦੇਖੋਗੇ ਇਸ ਸਿਰਫ ਇੱਕ 5 ਮਿੰਟ ਸਿਰਫ ਟਿੱਪਰ ਰੁਕਿਆ ਉੱਥੇ, ਇੱਥੇ ਤੋਂ ਲੈ ਕੇ ਇੱਥੇ ਤੱਕ ਜਾਮ ਸੀਗਾ ਲੱਗਿਆ ਭਾਜੀ, ਆਪਣੇ ਹਸਪੀਟਲ ਤੱਕ ਦੇ ਬਾਹਰ ਤੱਕ ਜਾਮ ਲੱਗ ਗਿਆ ਭਾਜੀ। ਇੰਨਾ ਤਗੜਾ ਇੰਸੀਡੈਂਟ ਪੂਰੇ ਇੱਥੇ ਉੱਥੇ ਰੋਕਦੇ ਆਪਾਂ ਕੱਢਦੇ ਕੱਢਦੇ ਆਏ ਭਾਜੀ। ਐਂਬੂਲੈਂਸ ਨਹੀਂ, ਲੋਕੀ ਸਾਈਡ ਦੇ ਦਿੰਦੇ ਸਾਰਿਆਂ ਨੂੰ। ਹੁਣ ਅਸੀਂ ਐਵੇਂ ਸਾਨੂੰ ਸਾਈਡ ਕਿਹਨੇ ਦੇਣੀ ਭਾਜੀ? ਮੈਂ ਐਕਟਿਵਾ ਦੇ ਅੱਗੇ ਪਿੱਛੇ ਉਹਨਾਂ ਦਾ ਆਟੋ ਚੱਲ ਰਿਹਾ ਭਾਜੀ, ਸਾਈਡ ਨਾ ਕੋਈ ਦਵੇ, ਐਡਾ ਐਡਾ ਰਸ਼ ਆ, ਸਾਰੇ ਕਾਹਲੇ ਇੱਕ ਤੋਂ ਇੱਕ ਜੀ। ਐਂਬੂਲੈਂਸ ਹੁੰਦੀ 1 ਮਿੰਟ 'ਚ ਭਾਈ ਨੇ ਇੱਥੇ ਆਉਣਾ ਦਾ ਨਾ। ਖੂਨ ਇੰਨਾ ਵੇਸਟ ਹੋਇਆ ਬਈ ਗੱਲ ਛੱਡ ਦੋ, ਸਾਰਾ ਬਲੱਡ ਲੋਸ ਹੋ ਗਿਆ ਭਾਈ ਦਾ, ਇੰਨਾ ਬਲੱਡ ਲੋਸ ਹੋਇਆ ਉੱਥੇ ਤੋਂ ਲੈ ਕੇ ਤੱਕ। ਹੁਣ ਵੀ ਦੇਖੋ ਸਟ੍ਰੈਚਰ ਤੇ ਸਾਰਾ ਖੂਨੋਂ ਖੂਨ ਹੋਇਆ ਭਾਜੀ, ਉੱਥੇ ਤੋਂ ਖੂਨ ਚੋਂਦਾ ਹੈ ਭਾਈ ਵਿਚਾਰੇ ਦਾ।
ਹੁਣ ਡਾਕਟਰ ਟਰੀਟ ਕਰ ਰਹੇ ਹੈ ਅੱਗੇ ਰੈਫਰ ਕਰ ਰਹੇ?
ਡਾਕਟਰ ਦਾ ਟਰੀਟ ਕਰ ਰਹੇ, ਉਹ ਰੈਫਰ ਕਰੂੰਗੇ ਅੱਗੇ। ਹੁਣ ਉਹ ਆਪਣੇ ਵੱਲੋਂ ਵੈਸੇ ਲੱਗੇ ਹੋਏ ਆ, ਸਾਰੇ ਸਹੀ ਤਰੀਕੇ ਨਾਲ ਹੀ ਕੰਮ ਕਰ ਰਹੇ, ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਹੁਣ ਇੱਥੇ ਵੀ ਕੋਈ ਨਾ ਵੱਡੀ ਫੈਸਿਲਿਟੀ ਨਹੀਂ ਹੈ ਕਿ ਸੈੱਟ ਹੋਏ ਹੋਇਆ ਸਭ ਕੁਝ, ਇੱਥੇ ਦਾ ਅੱਗੇ ਰੈਫਰ ਹੀ ਹੋਣਾ ਭਾਈ। ਹਾਲੇ ਵੀ ਐਂਬੂਲੈਂਸ ਆਊਗੀ, ਦੇਖੋ ਕਿਆ ਬਣਦਾ ਅੱਗੇ ਕਿਆ ਨਹੀਂ, ਪਰ ਹੋਇਆ ਬਹੁਤ ਵੱਡਾ ਕੰਮ ਹੈ, ਇਸ ਕਰਕੇ ਜ਼ਰੂਰੀ ਹੈ ਰੋਡ ਬਣਨਾ ਚਾਹੀਦਾ ਭਾਜੀ। ਰੋਡ ਵੱਲੋਂ ਸਭ ਤੋਂ ਵੱਡੀ ਹੈ, ਰੋਡ ਬਣਨਾ ਚਾਹੀਦਾ।